ਸਤਿ ਸ਼੍ਰੀ ਅਕਾਲ ਜੀ। ਮੇਰਾ ਨਾਮ ਰਾਜਵਿੰਦਰ ਸਿੰਘ ਹੈ ਜੀ। ਮੈਂ ਸਰਪੰਚ ਕਿਸ਼ਨ ਸਿੰਘ ਵਾਲੇ ਤੋਂ, ਹਲਕਾ coordinator Aam Aadmi Party SC wing. ਤੇ ਮੈਂ ਅਕਬਰਪੁਰ ਜੋਨ ਤੋਂ, ਮੇਰੇ ਭਰਾ ਦੇ ਵਾਈਫ ਖੜੇ ਆ ਬਲਾਕ ਸੰਮਤੀ ਚੋਣਾਂ ਆਮ ਆਦਮੀ ਪਾਰਟੀ ਵੱਲੋਂ, ਤੇ ਸੰਗਤਾਂ ਦਾ ਭਰਵਾਂ ਹੁੰਗਾਰਾ ਮਿਲ ਰਿਹਾ ਜੀ।
ਤਾਂ ਕਿਹੜੇ ਕਿਹੜੇ ਪਿੰਡ ਤੁਹਾਡੇ ਜ਼ੋਨ ਦੇ ਵਿੱਚ ਹੈਗੇ?
ਮੇਰੇ ਜੀ 8 ਪਿੰਡ ਜ਼ੋਨ ਚ ਆਉਂਦੇ ਆ ਜੀ, ਕਿਸ਼ਨ ਸਿੰਘ ਵਾਲਾ, ਪੀਰੇਵਾਲ, ਸੁਰਖਪੁਰ, ਅਕਬਰਪੁਰ, ਸ਼ੇਖਾਂਵਾਲ, ਤਰਖਾਣਾਵਾਲ ਤੇ ਅਲੀਪੁਰ ਤੇ ਜੀ ਆਪਣੇ ਖੈੜੇ ਬੇਟ ਤੇ ਘਣੀਆਂ ਕੀ।
ਤਾਂ ਕਿੰਨੇ ਕੁ ਪਿੰਡਾਂ ਦੇ ਵਿੱਚ ਤੁਸੀਂ ਆਪਣੀ ਜਿਹੜੀ ਮੁਹਿੰਮ ਹੈ ਹੁਣ ਤੱਕ ਉੱਥੇ ਜਾ ਚੁੱਕੇ ਹੋ, ਵੋਟਾਂ ਨਾਲ ਸੰਪਰਕ ਕਰ ਲਿਆ?
ਦੇਖੋ ਜੀ, ਟੋਟਲੀ ਸਾਰੇ ਪਿੰਡਾਂ 'ਚ ਜਾ ਚੁੱਕੇ ਆ ਜੀ, ਇੱਕ ਅਕਬਰਪੁਰ ਤੇ ਇੱਕ ਸੁਰਖਪੁਰ ਹੀ ਰਹਿ ਗਿਆ ਜੀ ਜਾਣ ਵਾਲਾ, ਉਹਦੇ ਵਿੱਚ ਕੱਲ ਜਾਵਾਂਗੇ ਜੀ।
ਤਾਂ ਕਿੱਦਾਂ ਦਾ ਹੁੰਗਾਰਾ ਮਿਲਦਾ ਪਿਆ?
ਦੇਖੋ ਜੀ, ਬਹੁਤ ਵਧੀਆ ਹੁੰਗਾਰਾ ਮਿਲ ਰਿਹਾ ਜੀ ਸੰਗਤਾਂ ਦਾ, ਸਾਰੀ ਸੰਗਤ ਨਾਲ ਆ ਜੀ ਆਪਣੇ।
ਇਹ ਸਾਰੀਆਂ ਵੋਟਾਂ ਭਗਵੰਤ ਮਾਨ ਸਰਕਾਰ ਦੇ ਕੰਮਾਂ ਤੇ ਮੰਗ ਰਹੇ?
ਬਿਲਕੁਲ ਜੀ, ਆਪਾਂ ਜਿਹੜੀਆਂ ਸਾਰੀਆਂ ਵੋਟਾਂ ਭਗਵੰਤ ਮਾਨ ਸਰਕਾਰ ਦੇ ਕੰਮਾਂ ਤੋਂ ਜਿਹੜੇ ਬੰਦੇ ਖੁਸ਼ ਆ ਉਹ ਉਹਨਾਂ ਨੂੰ ਕਰ ਰਹੇ ਆ ਵੀ ਭਰਵਾਂ ਹੁੰਗਾਰਾ, ਸਕੂਲ, ਹਸਪਤਾਲ, ਹਰੇਕ ਪਿੰਡ ਦੇ ਸਕੂਲ ਦੇ ਮਤਲਬ ਵਧੀਆ ਡਬਲ ਡਬਲ ਮੰਜ਼ਲ ਬਿਲਡਿੰਗਾਂ ਬਣਾ ਰਹੇ ਆ। ਖੁਦ ਮੇਰੇ ਪਿੰਡ ਵਿੱਚ ਹੀ 75 ਲੱਖ ਰੁਪਏ ਦੀ ਗ੍ਰਾਂਟ ਸੀਐਮ ਸਾਹਿਬ ਨੇ ਸਕੂਲ ਦੇ ਵਿੱਚ ਦਿੱਤੀ ਹੈ ਜੀ, ਤੇ ਸਕੂਲ ਦੇ ਕੁੱਲ ਮਿਲਾ ਕੇ 7-8 ਕਮਰੇ ਬਣਾ ਰਹੇ ਆ ਅਸੀਂ।
ਤਾਂ ਓਪੋਜੀਸ਼ਨ ਤੁਹਾਡੇ ਕਿਹੜੇ ਕੈਂਡੀਡੇਟ ਹੈ ਜੀ?
ਓਪੋਜੀਸ਼ਨ 'ਚ ਦੇਖੋ ਆਜ਼ਾਦ ਉਮੀਦਵਾਰ ਆ ਜੀ ਆਪਣੇ ਖੜੇ ਇਹ ਸੁਰਖਪੁਰ ਤੋਂ, ਤੇ ਉਹਨਾਂ ਨੇ ਮਤਲਬ ਰਾਣਾ ਇੰਦਰ ਪ੍ਰਤਾਪ ਜੀ ਨੇ ਉਹਨਾਂ ਨੂੰ ਖੜਾ ਕੀਤਾ ਜੀ।
ਇੱਕੋ ਹੀ ਕੈਂਡੀਡੇਟ ਹੈ ਜੀ?
ਇੱਕੋ ਹੀ ਕੈਂਡੀਡੇਟ ਹੈ ਜੀ।
ਤਾਂ ਕੀ ਤੁਹਾਡਾ ਮੈਸੇਜ ਵੋਟਰਾਂ ਨੂੰ ਹੈਗਾ?
ਦੇਖੋ ਜੀ, ਮੇਰਾ ਵੋਟਰਾਂ ਨੂੰ ਮੈਸੇਜ ਇਹ ਆ ਵੀ ਦੇਖੋ, ਪਿੱਛੇ ਜੇ ਜਿੱਦਾਂ ਕਾਂਗਰਸ ਪਾਰਟੀ ਪ੍ਰਧਾਨ ਰਾਜਾ ਵੜਿੰਗ ਨੇ ਸਾਡੇ ਸਮਾਜ ਵਾਸਤੇ ਵੀ ਬਹੁਤ ਅਪਸ਼ਬਦ ਮਾੜਾ ਬੋਲਿਆ ਸੀ, ਤੇ ਸਾਨੂੰ ਉਹਨਾਂ ਗੱਲਾਂ ਨੂੰ ਚੇਤੇ ਰੱਖ ਕੇ ਤੇ ਜੋ ਵੀ ਆ ਵੀ ਸਾਨੂੰ ਕਾਂਗਰਸ ਪਾਰਟੀ ਚਾਹੇ ਹੋਰ ਅਦਰ ਪਾਰਟੀਆਂ ਵੱਲੋਂ ਜਿਨ੍ਹਾਂ ਵੱਲੋਂ ਸਾਡੇ ਸਮਾਜ ਨੂੰ ਪਿੱਛੇ ਸਿੱਟਿਆ ਜਾ ਰਿਹਾ ਵਾ, ਤੇ ਉਹਨਾਂ ਤੋਂ ਥੋੜਾ ਬਚ ਕੇ ਜਿਹੜੀ ਭਗਵੰਤ ਮਾਨ ਸਰਕਾਰ ਆ, ਇਹਨਾਂ ਦੇ ਕੰਮਾਂ ਤੋਂ ਖੁਸ਼ ਹੋ ਕੇ ਜਿਹੜਾ ਸਾਡੇ ਸਮਾਜ ਨੂੰ ਉੱਪਰ ਚੱਕਦੇ ਆ, ਸਾਡੇ ਸਮਾਜ ਨੂੰ ਇੱਕ ਵੱਖਰਾ ਐਸਸੀ ਵਿੰਗ ਹਰੇਕ ਹਲਕੇ ਦੇ ਵਿੱਚ ਦਿੱਤਾ ਵਾ ਵੀ ਐਸਸੀ ਵਿੰਗ ਜਿਹੜਾ ਵਾ ਵੀ ਕਿਸੇ ਹੋਰ ਅਦਾਰੇ ਤੋਂ ਨਹੀਂ, ਮਤਲਬ ਸਾਡੇ ਕੋਲ ਸਿੱਧਾ ਕੰਮ ਲੈ ਸਕਦਾ ਵਾ। ਸਾਡੇ ਐਸਸੀ ਵਿੰਗ ਨੂੰ ਉੱਪਰ ਉਠਾਉਣ ਦੇ ਵਿੱਚ ਇਹਨਾਂ ਦਾ ਬਹੁਤ ਯੋਗਦਾਨ ਹੈ ਜੀ ਆਮ ਆਦਮੀ ਪਾਰਟੀ ਦਾ। ਇਸ ਕਰਕੇ ਅਸੀਂ ਵੋਟਰਾਂ ਦੇ ਸਪੋਰਟਰਾਂ ਨੂੰ ਇਹ ਕਰਦੇ ਹਾਂ ਅਪੀਲ ਵੀ ਜਿਹੜੀ ਆ ਆਮ ਆਦਮੀ ਪਾਰਟੀ ਨੂੰ ਵੋਟਾਂ ਜ਼ਰੂਰ ਪਾਓ ਜੀ। ਇਹ ਜਿਹੜੀ ਪਾਰਟੀ ਆ ਇਹ ਗਰੀਬਾਂ ਦੇ ਹੱਕ 'ਚ ਹੈ ਤੇ ਪੱਖ 'ਚ ਹੈ।